ਮਾੜਾ ਫੈਸਲਾ ਕਿਸਾਨ ਵਾਸਤੇ, ਕਿਉਂਕਿ ਜਿਹੜਾ ਜਿਹੜਾ ਉਹ ਕਹਿੰਦਾ ਵੀ ਨਾ ਦੇ, ਫਰਜ਼ ਕਰੋ ਦੋ ਬਿਲਡਰ ਦੋਨੋਂ ਪਾਸੇ ਆ ਗਏ, ਉਹਦੀ ਜ਼ਮੀਨ ਗੱਭੇ ਆ ਗਈ, ਉਹਨਾਂ ਨੇ ਉਹਦਾ ਰਾਹ ਵੀ ਬੰਦ ਕਰ ਦੇਣਾ, ਉਹਦਾ ਮੋਟਰ ਦਾ ਪਾਣੀ ਵੀ ਬੰਦ ਕਰ ਦੇਣਾ, ਉਹ ਕਿੱਥੋਂ ਆਏਗਾ?
ਹੂੰ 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 ਹੂੰ
ਉਹਨੂੰ ਸਮਝਾ ਉਲਟਾ ਸਸਤੀ ਲੈਣ ਨੂੰ ਮਜਬੂਰ ਕਰਨਗੇ, ਬਣ ਜਾਣਗੇ।
ਹੂੰ
ਹੋ ਸਕਦਾ ਸਾਡੇ ਬੱਚੇ ਵਿਹਲੇ ਹੋਣ ਕਾਰਨ, ਕਿਰਤ ਤੋਂ ਵਾਂਝੇ ਹੋਣ ਕਾਰਨ ਗੈਂਗਸਟਰ ਵੱਲ ਨੂੰ ਵਧਣ।
ਪਰ ਤੁਹਾਨੂੰ
ਇੱਕ ਕਿਸਾਨ ਡੇਢ ਕਰੋੜ ਨੂੰ ਵੇਚ ਕੇ, ਝੁੰਗੀਆਂ ਪਿੰਡ ਦਾ ਕਿਸਾਨ ਬੜਾ ਵਧੀਆ ਕਿਸਾਨ ਹੈ, ਉਹ ਅੱਜ ਮੀਟ ਦੀ ਰੇਹੜੀ ਲਾਉਣ ਨੂੰ ਮਜਬੂਰ ਹੈ।
ਹੂੰ ਜੀ ਹੂੰ
ਇਹ ਵੱਡੇ ਕਿਸਾਨਾਂ ਦੇ ਨੇ, ਉਹਨਾਂ ਲੋਕਾਂ ਦੇ ਨੇ ਜਿਹੜੇ ਆਪਣੀ ਜ਼ਮੀਨਾਂ ਸੱਤਰ ਸੱਤਰ ਅੱਸੀ ਹਜ਼ਾਰ ਨੂੰ ਠੇਕਿਆਂ ਤੇ ਦੇ ਕੇ ਜਿਨ੍ਹਾਂ ਦੇ ਬੱਚੇ ਐਸ਼ ਕਰਦੇ ਨੇ।
ਹੂੰ ਜੀ
ਜਿਹੜਾ ਦੋ ਢਾਈ ਏਕੜ ਦਾ ਕਿਸਾਨ ਹੈ, ਉਹ ਤਾਂ ਸਾਰਾ ਦਿਨ ਖੇਤ 'ਚ ਮਰ ਖੱਪ ਕੇ ਸ਼ਾਮ ਨੂੰ ਬਹੁਤ ਔਖਾ ਖੇਤ 'ਚ ਆਉਂਦਾ।
ਹੂੰ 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 ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ Sonu jhansla ਤੇ ਤੁਸੀਂ ਦੇਖ ਰਹੇ ਹੋ Freedom TV। ਅੱਜ ਕੱਲ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਲੈਂਡ ਪੂਲਿੰਗ ਨੂੰ ਲੈ ਕੇ। ਅੱਜ ਆਪਾਂ ਲੈਂਡ ਪੂਲਿੰਗ ਤੇ ਹੀ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਮਾਨਯੋਗ ਸੀਐਮ ਸਾਹਿਬ ਨੇ ਇਹ ਗੱਲਾਂ ਆਖੀਆਂ ਨੇ ਕਿ ਹੁਣ ਅਸੀਂ ਕਲੋਨੀਆਂ ਕੱਟਾਂਗੇ ਤੇ ਪੰਜਾਬ ਦੇ ਹਿੱਤ ਦੇ ਲਈ ਗੱਲ ਕਰਾਂਗੇ। ਸੋ ਅੱਜ ਸਾਡੇ ਨਾਲ ਕਿਸਾਨ ਭਰਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੋ ਅੱਜ ਦੇਖਿਆ ਜਾਂਦਾ ਕਿ ਪੰਜਾਬ ਦੇ ਕੁਝ ਲੋਕ ਵੀ ਵਿਰੋਧ ਕਰ ਰਹੇ ਨੇ ਤੇ ਲੀਡਰ ਵੀ ਕੁਝ ਵਿਰੋਧ ਕਰ ਰਹੇ ਨੇ। ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਮੈਂ ਬਲਵੰਤ ਸਿੰਘ ਨਡਿਆਲੀ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਭੁਪਿੰਦਰ ਮਾਨ। ਸਭ ਤੋਂ ਪਹਿਲਾਂ ਬਨੂੜ ਦੇ ਪ੍ਰਿੰਟ ਮੀਡੀਆ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਸਮਿਆਂ ਤੇ ਕਿਸਾਨਾਂ ਮੁਸ਼ਕਲਾਂ ਨੂੰ ਉਭਾਰਦੇ ਨੇ, ਇਸ ਕਰਕੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਹੂੰ
ਰਹੀ ਗੱਲ ਕਿਸਾਨੀ ਦੀ, ਲੈਂਡ ਪੂਲਿੰਗ ਨੀਤੀ ਦੀ, ਜਿਹੜੀਆਂ ਅੱਜ ਸਮੱਸਿਆਵਾਂ ਕਿਸਾਨਾਂ ਨੂੰ ਆ ਰਹੀਆਂ ਨੇ, ਭਾਵੇਂ ਉਹ ਲੈਂਡ ਪੂਲਿੰਗ ਦੇ ਰੂਪ ਵਿੱਚ ਨੇ, ਭਾਵੇਂ ਕਿਸੇ ਦੀ ਜ਼ਮੀਨ ਅਕਵਾਇਰ ਕੀਤੀ ਜਾਂਦੀ ਹੈ, ਭਾਵੇਂ ਕਿਸੇ ਦਾ ਮਕਾਨ ਢਾਇਆ ਜਾ ਰਿਹਾ, ਇਹਦਾ ਮੁੱਖ ਦੋਸ਼ੀ ਹੈ ਉਹ ਪਿਛਲੀ ਕਾਂਗਰਸ ਸਰਕਾਰ ਦੇ ਜਿਹੜੇ ਪਹਿਲੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਕੀ ਨਾਂ ਉਹਨਾਂ ਦਾ, ਇਹ ਜਵਾਹਰ ਲਾਲ ਨਹਿਰੂ ਨੇ, ਜਿਨ੍ਹਾਂ ਨੇ ਸੰਵਿਧਾਨ ਬਣਦੇ ਸਾਰ ਹੀ ਗਿਆਰਾਂ ਮਹੀਨੇ ਦੇ ਅੰਦਰ ਅੰਦਰ ਜਿਹੜਾ ਰਾਈਟ ਟੂ ਪ੍ਰਾਪਰਟੀ ਦਾ ਅਧਿਕਾਰ ਸੀ ਪਬਲਿਕ ਨੂੰ, ਉਹਨੂੰ ਖੋਹ ਕੇ ਨੈਸ਼ਨਲ ਅਕਮੋਡੇਟ ਐਕਟ ਦੇ ਸੰਵਿਧਾਨ ਦੇ ਨਾਈਨ ਸ਼ਡਿਊਲ ਵਿੱਚ ਸ਼ਾਮਲ ਕਰ ਦਿੱਤਾ, ਜਿਸ ਤਹਿਤ ਕਿਸਾਨ ਨੂੰ ਜਿਹੜਾ ਜਿਹੜਾ ਰਾਈਟ ਟੂ ਪ੍ਰਾਪਰਟੀ ਸੀ ਉਸ ਤੋਂ ਵਾਂਝਿਆ ਕਰਕੇ ਉਸ ਨੂੰ ਮੁਜ਼ਾਹਰਾ ਬਣਾ ਮੁਜ਼ਾਹਰੇ ਦਾ ਦਰਜਾ ਮਿਲ ਗਿਆ, ਜਿਸ ਕਾਰਨ ਜਿਹੜੀ ਅੱਜ ਇਹ ਕਿਸਾਨ ਹੈ ਸਮੱਸਿਆਵਾਂ ਝੇਲ ਰਿਹਾ।
ਹੂੰ ਹੂੰ ਜੋਹਾਰ ਹੂੰ ਹੂੰ ਹੂੰ
ਪਹਿਲਾਂ ਸੰਵਿਧਾਨ ਦੇ ਜਿਹੜਾ ਮਰਹੂਮ ਡਾਕਟਰ ਅੰਬੇਦਕਰ ਨੇ ਸੰਵਿਧਾਨ ਸਭ ਤੋਂ ਪਹਿਲਾਂ ਤਿਆਰ ਕੀਤਾ ਸੀ, ਉਹਦੇ ਵਿੱਚ ਜਿਹੜਾ ਕਿਸਾਨ ਦਾ ਪੱਖ ਸੀ ਪੂਰਨ ਰੂਪ ਵਿੱਚ ਸੁਰੱਖਿਅਤ ਸੀ।
ਹੂੰ
ਜੇ ਸਰਕਾਰ ਨੂੰ ਕੋਈ ਆਪਣੀ ਜ਼ਮੀਨ ਲੈਣੀ ਚਾਹੁੰਦੀ ਸੀ ਤਾਂ ਇੱਕ ਉਚਿਤ ਮੁਆਵਜ਼ਾ ਦੇ ਕੇ ਲੈ ਸਕਦੀ ਸੀ, ਪਰ ਨਹਿਰੂ ਸਾਹਿਬ ਨੇ ਉਹਦੀ ਥਾਂ ਸੋਧ ਕਰਕੇ ਕੁਝ ਰਕਮ ਲਿਖਤੀ, ਰਕਮ ਹਜ਼ਾਰਾਂ 'ਚ ਵੀ ਹੋ ਸਕਦੀ ਹੈ, ਲੱਖਾਂ 'ਚ ਵੀ ਹੋ ਸਕਦੀ ਹੈ, ਕਰੋੜਾਂ 'ਚ ਵੀ ਹੋ ਸਕਦੀ ਹੈ।
ਹੂੰ ਹੂੰ ਸਮੇਂ ਸਮੇਂ ਸੇ
ਸਮੇਂ-ਸਮੇਂ ਤੇ ਹੋ ਸਕਦੀ ਹੈ।
ਹੂੰ
ਜਿਹੜਾ ਕਿਸਾਨ ਹੈ, ਜਿਹੜੀ ਸੰਵਿਧਾਨ ਦੇ ਨਾਈਨ ਸ਼ਡਿਊਲ 'ਚ ਗੱਲ ਆ ਗਈ, ਉਹਦੇ ਖਿਲਾਫ ਹੈ ਜਿਹੜਾ ਸਰਕਾਰ ਕਿਸਾਨ ਹੈ, ਕੋਈ ਵੀ ਇਹ 'ਚ ਹੈ, ਉਹ ਅਦਾਲਤ ਦਾ ਦਰਵਾਜ਼ਾ ਨਹੀਂ ਖੜਕਾ ਸਕਦਾ। ਸਾਨੂੰ ਆਪਣੇ ਫੰਡਾਮੈਂਟਲ ਰਾਈਟ ਤੋਂ ਵਾਂਝਿਆ ਕਰ ਦਿੱਤਾ ਉਹ ਸੋਧ ਨੇ।
ਪਰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਹੁਣ ਮਾਨਯੋਗ ਯਾਨੀ ਸੀਐਮ ਸਾਹਿਬ ਨੇ ਇਹ ਵੀ ਗੱਲ ਆਖੀ ਹੈ, ਕਹਿੰਦੇ ਕਿ ਜਿਸ ਤਰ੍ਹਾਂ ਅਸੀਂ ਕਲੋਨੀਆਂ ਕੱਟ ਰਹੇ ਹਾਂ, ਅਸੀਂ ਇਦਾਂ ਨਹੀਂ ਹੋਏਗਾ ਕਿ ਕਿਸੇ ਨੇ ਦੇਣੀ ਹੋਵੇ ਦੇਵੇ, ਅਸੀਂ ਜ਼ਬਰਦਸਤੀ ਨਹੀਂ ਕਰਦੇ, ਪਰ ਹਾਲਾਂਕਿ ਕਿ ਅਸੀਂ ਪੈਸੇ ਵੀ ਦੇ ਰਹੇ ਹਾਂ, ਠੀਕ ਹੈ, ਜਿਸ ਤਰ੍ਹਾਂ ਪੰਜਾਹ ਦਾ ਹੁੰਦਾ, ਅੱਸੀ ਦਾ ਹੁੰਦਾ, ਅਸੀਂ ਲੱਖ ਰੁਪਏ ਦੇਵਾਂਗੇ ਔਰ ਜਦ ਤੱਕ ਦੇਵਾਂਗੇ ਜਦ ਤੱਕ ਕਲੋਨੀ ਬਣ ਕੇ ਨਹੀਂ ਤਿਆਰ ਹੋ ਜਾਂਦੀ, ਉਸ ਤੋਂ ਬਾਅਦ ਉੱਥੇ ਸ਼ੋਰੂਮ ਵੀ ਦੇਵਾਂਗੇ।
ਇਹ ਦੇਖਣ 'ਚ ਤਾਂ ਸੀਐਮ ਸਾਹਿਬ ਦਾ ਬੜਾ ਵਧੀਆ ਲੱਗਦਾ, ਪਰ ਜੇ ਇਹਨੂੰ ਗਰਾਊਂਡ ਲੈਵਲ ਤੇ ਦੇਖਿਆ ਜਾਏ, ਇਹ ਕਿਸਾਨ ਤੋਂ ਸਭ ਤੋਂ ਮਾੜਾ ਫੈਸਲਾ ਕਿਸਾਨ ਵਾਸਤੇ, ਕਿਉਂਕਿ ਜਿਹੜਾ ਜਿਹੜਾ ਉਹ ਕਹਿੰਦਾ ਵੀ ਨਾ ਦੇ, ਫਰਜ਼ ਕਰੋ ਦੋ ਬਿਲਡਰ ਦੋਨੋਂ ਪਾਸੇ ਆ ਗਏ, ਉਹਦੀ ਜ਼ਮੀਨ ਗੱਭੇ ਆ ਗਈ, ਉਹਨਾਂ ਨੇ ਉਹਦਾ ਰਾਹ ਵੀ ਬੰਦ ਕਰ ਦੇਣਾ, ਉਹਦਾ ਮੋਟਰ ਦਾ ਪਾਣੀ ਵੀ ਬੰਦ ਕਰ ਦੇਣਾ, ਉਹ ਕਿੱਥੋਂ ਆਏਗਾ? ਉਹਨੂੰ ਸਮਝਾ ਉਲਟਾ ਸਸਤੀ ਲੈਣ ਨੂੰ ਮਜਬੂਰ ਕਰਨਗੇ। ਕਿਸਾਨ ਹੈ ਜਿਹੜਾ, ਉਹ ਟੈਕਨੀਕਲ ਤਾਂ ਹੈ ਨਹੀਂ। ਆਮ ਕਿਸਾਨ ਜਿਹੜੇ ਅਨਪੜ੍ਹ ਨੇ, ਅੱਸੀ ਪਰਸੈਂਟ ਨੇ ਜੇ ਸਾਡੇ ਭਰਾ, ਖੇਤੀ ਕਰਕੇ ਖਾਂਦੇ ਨੇ, ਮਿਹਨਤ ਕਰਕੇ ਖਾਂਦੇ ਨੇ, ਉਹ ਇਹਨਾਂ ਦੇ ਵੱਡੇ ਬਿਲਡਰਾਂ ਦੇ ਜਾਲ 'ਚ ਇਦਾਂ ਫਸਣਗੇ, ਉਹਨਾਂ ਵਾਸਤੇ ਨਿਕਲਣਾ ਔਖਾ ਸਕਦਾ। ਮੈਂ ਭਗਵੰਤ ਮਾਨ ਨੂੰ ਅਖੀਰ ਵਿੱਚ ਇਹੀ ਬੇਨਤੀ ਕਰਾਂਗਾ ਪੰਜਾਬ ਦੇ ਕਿਸਾਨਾਂ ਵੱਲੋਂ ਕਿ ਜਿਹੜੇ ਸਾਡੇ ਨੇ ਪਿੰਡ ਨੇ, ਜਿਹੜੇ ਹੁਣ ਅੱਠ ਪਿੰਡ ਪਾਏ ਨੇ, ਇਹ ਇਹ ਮੋਹਾਲੀ ਚ ਪੈਂਦੇ ਨੇ, ਜਿੱਥੇ ਸਾਡੀ ਸਬਜ਼ੀਆਂ ਜਿਹੜੀਆਂ ਵਧੀਆ ਵਿਕਦੀਆਂ ਨੇ, ਸਾਡਾ ਦੁੱਧ ਵਧੀਆ ਵਿਕਦਾ, ਸਾਡੀ ਹੋਰ ਫਸਲਾਂ ਵਧੀਆ ਵਿਕਦੀਆਂ ਨੇ। ਜਿਹੜਾ ਛੋਟਾ ਕਿਸਾਨ ਆ, ਅਸੀਂ ਬਹੁਤ ਵਧੀਆ ਚੰਗਾ ਗੁਜ਼ਾਰਾ ਕਰ ਰਹੇ ਹਾਂ। ਜੇ ਅਗਰ ਅਸੀਂ ਲੈਂਡ ਪੂਲਿੰਗ 'ਚ ਆ ਗਏ ਤਾਂ ਅਸੀਂ ਘਸਿਆਰੇ ਬਣ ਜਾਂਗੇ। ਹੋ ਸਕਦਾ ਸਾਡੇ ਬੱਚੇ ਵਿਹਲੇ ਹੋਣ ਕਾਰਨ, ਕਿਰਤ ਤੋਂ ਵਾਂਝੇ ਹੋਣ ਕਾਰਨ ਗੈਂਗਸਟਰ ਵੱਲ ਨੂੰ ਵਧਣ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਯਾਨੀ ਸੁਧਾਰ ਕਰ ਰਹੇ ਨੇ ਭਗਵੰਤ ਮਾਨ ਸਾਹਿਬ ਜੀ? ਕਿਉਂਕਿ ਉਹ ਕਹਿੰਦੇ ਨੇ ਕਿ ਕਦ ਤੱਕ ਅਸੀਂ ਇਦਾਂ ਦੇ ਮਾਹੌਲ 'ਚ ਰਹਾਂਗੇ ਕਿ ਅੱਛੀਆਂ ਬਿਲਡਿੰਗਾਂ ਹੋਣ, ਕਲੋਨੀਆਂ ਹੋਣ, ਜਦ ਕਿ ਉਹਨਾਂ ਨੇ ਇਹ ਵੀ ਗੱਲਾਂ ਕਹਿ ਦਿੱਤੀਆਂ, ਕਹਿੰਦੇ ਕੋਈ ਗੱਲ ਨਹੀਂ ਕਿ ਜਿਹਨੇ ਖੇਤੀ ਕਰਨੀ ਆ ਉਹ ਖੇਤੀ ਵੀ ਕਰੇ।
ਕਿਸਾਨ ਹੈ ਜਿਹੜਾ, ਉਹਦੀ ਤੁਸੀਂ ਹਾਲਤ ਦੇਖੇ, ਜਿਨ੍ਹਾਂ ਨੇ ਕੋਠੀਆਂ ਬਣਾਈਆਂ। ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਉਹ ਘੁੰਮ ਰਹੀ ਹੈ, ਇੱਕ ਕਿਸਾਨ ਡੇਢ ਕਰੋੜ ਨੂੰ ਵੇਚ ਕੇ, ਝੁੰਗੀਆਂ ਪਿੰਡ ਦਾ ਕਿਸਾਨ, ਬੜਾ ਵਧੀਆ ਕਿਸਾਨ ਆ, ਉਹ ਅੱਜ ਮੀਟ ਦੀ ਰੇਹੜੀ ਲਾਉਣ ਨੂੰ ਮਜਬੂਰ ਹੈ।
ਹੂੰ
ਅਗਰ ਇਹ ਇੰਨੀ ਕਮਾਈ ਹੁੰਦੀ ਤਾਂ ਅੱਜ ਉਹ ਇੱਥੇ ਤੱਕ ਕਿਉਂ ਆਉਂਦਾ?
ਅੱਛਾ, ਮੈਂ ਲਾਸਟ ਸਵਾਲ ਲੈਵਾਂ, ਜਿਸ ਤਰੀਕੇ ਦੇ ਨਾਲ ਦੇਖਿਆ ਜਾ, ਤੁਹਾਨੂੰ ਕੀ ਲੱਗਦਾ ਸਰਕਾਰਾਂ ਮਜਬੂਰ ਕਰਦੀਆਂ ਨੇ ਵੇਚਣ ਵਾਸਤੇ ਜਾਂ ਫਿਰ ਕਿਸਾਨ ਦੇਖਿਆ ਜਾਂਦਾ ਕਿ ਆਪ ਵੀ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਘੱਲ ਦਿੰਦੇ ਨੇ, ਵੱਡੀਆਂ ਗੱਡੀਆਂ 'ਚ ਘੁੰਮਦੇ ਨੇ, ਥਾਰਾਂ 'ਚ ਘੁੰਮਦੇ ਨੇ, ਚੰਗੇ ਯਾਨੀ ਸ਼ੌਂਕ ਪਾਲਦੇ ਨੇ, ਸ਼ਹਿਰਾਂ ਦੇ ਵਿੱਚ ਜਾ ਕੇ ਰਹਿਣ ਲੱਗ ਜਾਂਦੇ? ਤੁਹਾਨੂੰ ਕੀ ਲੱਗਦਾ ਕਿ ਸਰਕਾਰਾਂ ਮਜਬੂਰ ਕਰਦੀਆਂ ਨੇ ਜਾਂ ਫਿਰ ਸ਼ੌਂਕ ਨੂੰ ਵੀ ਯਾਨੀ ਜਿਹੜਾ ਕਿਸਾਨ ਹੈ ਜ਼ਮੀਨ ਵੇਚ ਰਿਹਾ, ਆਪਣੀ ਮਾਂ ਨੂੰ ਵੇਚ?
ਜਿਹੜੇ ਕਿਸਾਨੀ ਦੇ ਸ਼ੌਂਕ ਨੇ, ਇਹ ਵੱਡੇ ਕਿਸਾਨਾਂ ਦੇ ਨੇ, ਉਹਨਾਂ ਲੋਕਾਂ ਦੇ ਨੇ ਜਿਹੜੇ ਠੇ- ਆਪਣੀ ਜ਼ਮੀਨਾਂ ਸੱਤਰ ਸੱਤਰ ਅੱਸੀ ਹਜ਼ਾਰ ਨੂੰ ਠੇਕਿਆਂ ਤੇ ਦੇ ਕੇ ਜਿਨ੍ਹਾਂ ਦੇ ਬੱਚੇ ਐਸ਼ ਕਰਦੇ ਨੇ।
ਹੂੰ ਹੂੰ ਜੀ
ਜਿਹੜਾ ਦੋ ਢਾਈ ਏਕੜ ਦਾ ਕਿਸਾਨ ਹੈ, ਉਹ ਤਾਂ ਸਾਰਾ ਦਿਨ ਖੇਤ 'ਚ ਮਰ ਖੱਪ ਕੇ ਸ਼ਾਮ ਨੂੰ ਬਹੁਤ ਔਖਾ ਖੇਤ 'ਚ ਆਉਂਦਾ, ਆਪਣਾ ਥੋੜਾ ਜਿਹਾ ਦੁੱਧ, ਥੋੜੀ ਜਿਹੀ ਸਬਜ਼ੀ ਵੇਚ ਕੇ ਆਪਣਾ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ।
ਹੂੰ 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 ਹੂੰ
ਇਹ ਸਾਰੇ ਕਿਸਾਨਾਂ ਤੇ ਢੁਕਦਾ ਨਹੀਂ। ਸਰਕਾਰ ਇਹਦਾ ਜਿਹੜੇ ਉਹਨਾਂ ਲੋਕਾਂ ਦਾ ਅਹ, ਲਾਹਾ ਲੈ ਕੇ ਆਮ ਕਿਸਾਨ ਨੂੰ ਉਜਾੜ ਰਹੀ ਹੈ।
ਹੂੰ ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ, ਸੋ ਧੰਨਵਾਦ। ਸੋ ਦੇਖਿਆ ਕਿ ਆਪਾਂ ਗੱਲਬਾਤ ਕਰਾਈ ਹੈ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਨਾਲ, ਕਿਉਂਕਿ ਕਿਤੇ ਨਾ ਕਿਤੇ ਅੱਜ ਜਿਹੜਾ ਘੱਟ ਜਿਹੜੇ ਜ਼ਮੀਨ ਵਾਲਾ ਜੋ ਕਿਸਾਨ ਹੈ, ਕਿਤੇ ਨਾ ਕਿਤੇ ਉਹ ਪਿਸਦਾ ਨਜ਼ਰ ਆ ਰਿਹਾ, ਕਿਉਂਕਿ ਕਹਿੰਦੇ ਨੇ ਕਿ ਜਿਹੜੇ ਵੱਡੇ ਜੇ ਕਿਸਾਨਾਂ ਦੀ ਗੱਲ ਕਰ, ਜ਼ਿਆਦਾ ਜ਼ਮੀਨਾਂ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਗਰੀਬ ਵੀ ਕਿਸਾਨ ਪੀਸ ਰਿਹਾ। ਸੋ ਕਿਤੇ ਨਾ ਕਿਤੇ ਦੇਖਣਾ ਹੋਵੇਗਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਕਿਆ ਆਮ ਕਿਸਾਨ ਦੀ ਸੁਣਵਾਈ ਹੁੰਦੀ ਹੈ, ਕਿ ਜਿਸ ਤਰੀਕੇ ਦੇ ਨਾਲ ਹੁਣ ਹਰ ਜਗ੍ਹਾ ਤੇ ਕਲੋਨੀਆਂ ਕੱਟ ਚੁੱਕੀਆਂ, ਪਿੰਡ ਉੱਜੜ ਰਹੇ ਨੇ ਤੇ ਸ਼ਹਿਰ ਬਣਦੇ ਜਾ ਰਹੇ ਨੇ। ਕਿਤੇ ਨਾ ਕਿਤੇ ਅੱਜ ਪੰਜਾਬ ਦਾ ਕਲਚਰ ਦੀ ਗੱਲ ਕਰ ਲਈ, ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਪੰਜਾਬ ਦਾ ਕਲਚਰ ਅਤੇ ਪੰਜਾਬ ਅਸਲ ਦੇ ਵਿੱਚ ਖਤਮ ਹੁੰਦਾ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ Sonu jhansla ਦੀ ਰਿਪੋਰਟ, ਪੰਜਾਬ।